ਗਾਇਜ਼, ਸਤਿ ਸ਼੍ਰੀ ਅਕਾਲ। ਤੇ ਅਸੀਂ ਚੱਲੇ ਹਾਂ ਜੀ ਅੱਜ ਵਲੌਗ ਬਣਾਉਣ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ ਤਾਂ ਸਾਡਾ ਹੱਕ ਹੈ ਕਿ ਤੁਹਾਨੂੰ ਵੀ ਨਵੀਂ ਨਵੀਂ ਚੀਜ਼ਾਂ ਦਿਖਾਈਏ। ਤੇ ਅੱਜ ਫਿਰ ਜਾਵਾਂਗੇ, ਫਿਰ ਬਾਕੀ ਵਲੋਗ ਅਗਲੇ ਮੰਥ ਕਿਤੇ ਬਾਹਰ ਜਾਣ ਦੀ ਪ੍ਰੋਗਰਾਮ ਕਰ ਰਹੇ ਹਾਂ, ਫਿਰ ਉਹ ਤੁਹਾਨੂੰ ਦਿਖਾਵਾਂਗੇ ਵਲੋਗ, ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਤੇ Ravkirat vlog ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਆਹ ਹੁਣ ਦੇਖੋ ਜੀ, ਕੱਲ੍ਹ ਵੀ ਦਿਖਾਇਆ ਸੀ ਤੁਹਾਨੂੰ।
ਬਸ ਅੱਜ ਡੈਡੀ ਪਾ ਦੇਣਗੇ ਇਹਨੂੰ, ਹੋ ਗਿਆ ਵਾ ਜਿੰਨਾ ਹੋਣਾ ਸੀਗਾ।
ਆਹ ਦੇਖੋ ਜੀ, ਅੰਬ ਦਾ ਅਚਾਰ ਪਾ ਰਹੇ ਆ।
ਬਸ ਸੁੱਕ ਗਿਆ ਜੀ।
ਆਹ ਦੇਖੋ, ਸੁੱਕ ਗਿਆ, ਥੋੜ੍ਹਾ ਥੋੜ੍ਹਾ ਰਹਿ ਗਿਆ।
ਅੱਜ ਪੈ ਜਾਊਗਾ ਇਹ।
ਇਹ ਜਦੋਂ ਸੁੱਕ ਗਿਆ, ਜਦੋਂ ਕੱਲ੍ਹ ਨੂੰ ਪਊਗਾ, ਕਰੜਾ ਜਿਹਾ ਹੋ ਜੇ।
ਡੈਡੀ ਸਮਾਨ ਲੈਣ ਗਿਆ ਅੱਜ, ਕਹਿੰਦੇ ਸੀ ਅੱਜ।
ਉਹ ਤਾਂ ਕੋਈ ਨਹੀਂ, ਮੈਂ ਕਿਹਾ ਥੋੜ੍ਹਾ ਜਿਹਾ ਹੋਰ ਕਰੜਾ ਹੋ ਜਾਂਦਾ ਨਾ, ਫਿਰ ਸੈੱਟ ਹੋ ਜਾਂਦਾ।
ਨਹੀਂ ਨਹੀਂ, ਹੋ ਗਿਆ ਡੈਡੀ ਕਹਿੰਦੇ। ਹੋ ਗਿਆ।
ਚਲੋ।
ਮੈਂ ਪਾ ਦੇਣਗੇ ਅੱਜ, ਅੱਜ ਪਾ ਦੇਣਗੇ ਅੰਬ।
ਅੱਛਾ।
ਅਚਾਰ।
ਚਲੋ ਵੀਰ ਜੀ, ਫਿਰ ਆਪਾਂ ਮਿਲਦੇ ਹਾਂ, ਬਲੌਗ ਨਾਲ ਜੁੜੇ ਰਹੋ। ਅਸੀਂ ਜਾ ਰਹੇ ਜੀ ਆਮ ਆਦਮੀ ਕਲੀਨਿਕ, ਜਿਹੜੀ ਪੰਜਾਬ ਸਰਕਾਰ ਨੇ ਸਾਰੇ ਜਗ੍ਹਾ ਬਣਾਈਆਂ ਹੋਈਆਂ। ਅਸੀਂ ਉਹਨਾਂ ਤੋਂ ਥੋੜ੍ਹਾ ਜਿਹਾ ਇਨਫੈਕਸ਼ਨ ਦੀ ਦਵਾਈ ਲੈਣ ਵਾਸਤੇ ਜਾਵਾਂਗੇ ਤੇ ਉਹ ਦੇਖਦੇ ਹਾਂ ਕਿਵੇਂ ਕਿਸ ਤਰ੍ਹਾਂ ਦੀ ਆਪਾਂ ਨੂੰ ਮਤਲਬ ਟਰੀਟ ਕਰਦੇ ਨੇ, ਉਹ ਸਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਹਰ ਜਦੋਂ ਮਿਲ ਜੂਗੀ ਮੈਡੀਸਿਨ ਆਪਾਂ ਨੂੰ, ਤੇ ਫਿਰ ਤੁਹਾਨੂੰ ਬਾਹਰ ਆ ਕੇ ਦੱਸਾਂਗੇ ਵੀ ਕਿਵੇਂ ਕਿਵੇਂ ਹੋਇਆ। ਬਾਕੀ ਵੀਡੀਓ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗੇ ਜੇ ਬਣ ਸਕੀ ਤਾਂ। ਬਾਹਰ ਆ ਕੇ ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਵੀ ਕੀ ਕੀ ਉਹਨਾਂ ਨੇ ਸਾਨੂੰ ਪੁੱਛਿਆ, ਕਿਵੇਂ ਕੀ ਕੀਤਾ। ਤੇ ਫਿਰ ਆਪਾਂ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ।
ਚਲੋ ਜੀ, ਰਸਤਾ ਆਮ ਆਦਮੀ ਕਲੀਨਿਕ ਨੂੰ ਜਾਂਦਾ ਇਹ, ਕਿਉਂਕਿ ਅੱਗੇ ਸਾਰੀ ਰੋਡ ਪੱਟੀ ਵੀ ਆ। ਦੇਖੋ, ਆਹ ਰੋਡ ਪੱਟੀ ਵੀ ਆ ਸਾਰੀ। ਪਹੁੰਚ ਗਏ ਜੀ ਅਸੀਂ ਆਮ ਆਦਮੀ ਕਲੀਨਿਕ। ਅਸੀਂ ਪਹੁੰਚ ਗਏ ਜੀ ਆਮ ਆਦਮੀ ਕਲੀਨਿਕ। ਦੇਖਦੇ ਹਾਂ ਕੀ ਟਰੀਟ ਹੁੰਦਾ। ਭਾਈ ਜੀ ਬੈਠ ਗਏ ਤੇ ਹੁਣ ਇਹਨਾਂ ਦਾ ਨੰਬਰ ਆਊਗਾ ਤੇ ਉਸ ਤੋਂ ਬਾਅਦ ਫਿਰ ਅੰਦਰ ਜਾਣਗੇ ਡਾਕਟਰ ਦੇ।
ਆਹ ਦਵਾਈ ਦੇ ਕੇ ਤੋਰਤਾ ਜੀ ਉਹਨਾਂ ਨੇ। ਪਹਿਲਾਂ ਪਰਚੀ ਕਟਾਉਂਦੇ ਆ, ਬਾਅਦ 'ਚ ਫਿਰ ਆਹ ਦਵਾਈ ਦੇ ਦਿੰਦੇ ਆ। ਕਹਿੰਦੇ ਆ ਦੋ ਟਾਈਮ ਲਾਉਣੀ ਹੈ ਟਿਊਬ ਜੀ, ਆਹ ਇੱਕ ਸਵੇਰੇ ਖਾਣੀ ਹੈ, ਇੱਕ ਰਾਤ ਨੂੰ ਖਾਣੀ ਹੈ। ਅਤੇ ਇਹ ਆਮ ਆਦਮੀ ਜਿਹੜੀ ਕਲੀਨਿਕ ਹੈ ਸਰਕਾਰ ਦੀ, ਉਹਨਾਂ ਨੇ ਦਿੱਤਾ ਜੀ। ਦੇਖ ਲਓ, ਸਵੇਰੇ ਕਹਿੰਦਾ ਚੂਸ ਕੇ ਜਾਂ ਚੱਬ ਕੇ ਖਾਣੀ ਹੈ ਗੋਲੀ ਅਤੇ ਆਹ ਦੋ ਟਾਈਮ ਲਾਉਣੀ ਹੈ। ਹੁਣ ਦੇਖ ਲਓ ਕਿ ਕੀ ਕਰੂਗੀ ਫਾਇਦਾ, ਦੇਖਦੇ ਹਾਂ। ਬਾਕੀ ਅਟੈਂਡ ਵਧੀਆ ਕਰਿਆ, ਐਵੇਂ ਐਵੇਂ ਕਹਿ ਦਈਏ ਤੁਹਾਨੂੰ, ਅਟੈਂਡ ਬਹੁਤ ਵਧੀਆ ਕੀਤਾ। ਚਲੋ ਬਾਕੀ ਆਪਾਂ ਐਂ ਵੀ ਮਾੜਾ ਨਹੀਂ ਕਹਿੰਦੇ, ਫਰੀ ਦੀ ਦਵਾਈ ਹੈ, ਸਰਕਾਰ ਦੇ ਰਹੀ ਹੈ ਤਾਂ ਫਾਇਦਾ ਚੱਕਣਾ ਚਾਹੀਦਾ, ਠੀਕ ਹੈ ਨਾ?
ਹਾਂਜੀ ਹਾਂਜੀ।
ਅਤੇ ਇਹਦਾ ਫਾਇਦਾ ਆਪਾਂ ਲਿਆ ਅੱਜ, ਅਤੇ ਅੱਜ ਦੇਖਦੇ ਹਾਂ ਆਪਾਂ ਵੀ ਵਧੀਆ ਵਧੀਆ ਹੋਊਗੀ ਦਵਾਈ ਤਾਂ ਦਵਾਈ ਹੈ। ਚਲੋ ਬਾਕੀ ਜੁੜੇ ਰਹੋ ਬਲੌਗ ਨਾਲ ਜੀ।
ਆ ਪਟਿਆਲਾ ਮਿਨੀ ਸੈਕਟਰੀਏਟ ਦੇ ਸਾਹਮਣੇ ਲਾਉਂਦੇ ਆ ਮਾਂ ਪੁੱਤ ਖਾਣੇ ਦੀ ਰੇਹੜੀ, ਤੇ ਜੁੜੇ ਰਹੋ ਬਲੌਗ ਨਾਲ ਤੇ ਬਾਕੀ ਆਪਾਂ ਦਿਖਾਉਂਦੇ ਤੁਹਾਨੂੰ।
ਪਟਿਆਲਾ ਮਿਨੀ ਸੈਕਟਰੀਏਟ ਦੇ ਸਾਹਮਣੇ ਜੀ ਭੈਣ ਜੀ ਲਾਉਂਦੇ ਨੇ ਖਾਣੇ ਦੀ ਰੇਹੜੀ, ਤੇ ਮਿਲਾਉਂਦੇ ਹਾਂ ਉਹਨਾਂ ਨਾਲ, ਤੁਸੀਂ ਜੁੜੇ ਰਹੋ ਬਲੌਗ ਨਾਲ।
ਇਹ ਹੈ ਜੀ ਨੰਨੂ ਦੀ ਰਸੋਈ, ਮੱਕੀ ਦੀ ਰੋਟੀ ਅਤੇ ਸਾਗ, ਕੜੀ ਚਾਵਲ, ਰਾਜਮਾ।
ਇਹ ਹੈਗਾ ਨੰਨੂ ਰਸੋਈ ਤੇ ਇਹ ਮਿਲਦੇ ਹੁਣ ਵੀਰ ਜੀ ਹੋਰੀ ਹੈਗੇ ਤੇ ਉਹਨਾਂ ਨੂੰ।
ਬਾਕੀ ਆਪਾਂ ਪੁੱਛਦੇ ਹਾਂ ਭੈਣ ਤੋਂ ਵੀ ਕੀ ਕੀ ਹੈ। ਆ ਲਓ ਬਾਈ ਜੀ।
ਭੈਣ ਜੀ ਕਿੱਥੇ? ਬਾਈ ਜੀ ਹੈ? ਹੋਰ ਜੀ ਭਾਜੀ, ਕੀ ਹਾਲ ਚਾਲ ਹੈ?
ਹਾਂਜੀ ਬਾਈ, ਵਧੀਆ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਅਸੀਂ ਲੰਘ ਰਹੇ ਸੀਗੇ ਵੀ ਅਸੀਂ ਆਖਿਆ ਵੀ ਬਾਈ ਜੀ ਹੋਰਾਂ ਨੇ ਲਾਈ ਵੀ ਹੈ ਵਧੀਆ, ਤੁਸੀਂ ਸੈਟਅਪ ਕੀਤਾ ਹੈ, ਅਤੇ ਅਸੀਂ ਆਖਿਆ ਮੈਂ ਦਿਖਾਇਆ ਕਿਉਂ ਨਾ ਜਾਵੇ।
ਹਾਂਜੀ ਹਾਂਜੀ।
ਅਤੇ ਵੀਰ ਜੀ ਆਪਾਂ ਮਤਲਬ ਕਦੋਂ ਤੋਂ ਲਾ ਰਹੇ ਹਾਂ ਇੱਥੇ?
ਮੈਨੂੰ 1.5 ਸਾਲ ਹੋ ਗਏ ਜੀ।
ਅੱਛਾ, ਇੱਥੇ ਹੀ ਮਿਨੀ ਸੈਕਟਰੀਏਟ ਦੇ ਸਾਹਮਣੇ ਹੈ, ਪਟਿਆਲੇ ਮਿਨੀ ਸੈਕਟਰੀਏਟ ਦੇ ਸਾਹਮਣੇ ਬਾਈ ਜੀ ਹੋਰੀ ਹੋਣਗੇ।
ਹਾਂਜੀ।
ਅਤੇ ਬਾਕੀ ਆਪਾਂ ਦਿਖਾਉਂਦੇ ਹਾਂ ਵੀ ਕੀ ਕੀ ਉਹ ਦਿੰਦੇ ਆ। ਆ ਜਾਓ ਵੀਰ ਜੀ, ਕੀ ਕੀ ਆਪਣੇ ਕੋਲੇ?
ਆਪਣੇ ਕੋਲ ਕੜੀ ਹੈ ਜੀ।
ਅੱਛਾ ਜੀ, ਅੱਛਾ ਜੀ, ਹੋਰ ਜੀ?
ਕੜੀ ਹੁੰਦੀ ਹੈ ਅਤੇ ਆਪਣੇ ਕੋਲ ਰਾਜਮਾਂਹ ਹੁੰਦੇ ਆ ਜੀ
ਅੱਛਾ, ਵਾਹ ਜੀ ਵਾਹ,
ਐਂਡ ਚਾਵਲ।
ਵਾਹ। ਅੱਛਾ, ਮਤਲਬ ਜਿਹੜੀ ਇਹਦੀ ਪਲੇਟ ਆਪਣੀ ਕਿੰਨੇ ਦੀ ਹੈ ਬਾਈ ਇੱਕ?
ਆਪਣੀ ਕੜੀ ਚੌਲ, ਰਾਜਮਾਂਹ ਚੌਲ 60 ਰੁਪੀਸ ਹੈ ਅਤੇ ਐਂਡ ਮਤਲਬ ਆਪਣੇ ਕੋਲ ਰੋਟੀ ਅਤੇ ਦੋ ਸਬਜ਼ੀਆਂ 80 ਰੁਪਈਏ, 60 ਰੁਪਏ ਦੀ ਵੀ ਹੈ ਜੀ।
ਅੱਛਾ ਜੀ, ਹਾਂਜੀ ਹਾਂਜੀ, ਅੱਛਾ ਅੱਛਾ,
ਉਹ 'ਚ ਇੱਕ ਸਬਜ਼ੀ ਹੋਏਗੀ ਅਤੇ ਰੋਟੀਆਂ ਹੋਣਗੀਆਂ।
ਓਕੇ। ਰੋਟੀਆਂ ਮਤਲਬ ਆਪਣੇ ਇੱਥੇ ਹੀ ਬਣਦੀਆਂ?
ਆਪਣੀ ਤਵੇ ਵਾਲੀ, ਹਾਂਜੀ, ਲਾਈਵ।
ਅੱਛਾ ਅੱਛਾ, ਵਾਹ ਜੀ। ਰੋਟੀ ਹੈਗੀ ਤਾਂ ਦਿਖਾ ਦਿਓ ਮਾੜੀ ਜਿਹੀ। ਆਹ ਦੇਖੋ ਜੀ, ਰੋਟੀ ਇੱਥੇ ਹੀ ਬਣਦੀ ਹੈ ਅਤੇ ਤਵੇ ਵਾਲੀ ਜਿਵੇਂ ਘਰ ਵਾਲੀ ਫੀਲਿੰਗ ਆਉਂਦੀ ਹੈ ਮਤਲਬ ਇੱਥੇ ਆ ਕੇ। ਆਹ ਦੇਖੋ, ਰੋਟੀਆਂ ਮੁਲਾਇਮ ਮੁਲਾਇਮ ਸਾਰੀਆਂ ਉਵੇਂ ਹੈ ਅਤੇ ਹਾਂ ਗਰਮ ਐਨ ਗਰਮ ਮਿਲਣਗੀਆਂ।
ਗਰਮ ਗਰਮ।
ਅਤੇ ਭਾਜੀ ਐਜੂਕੇਸ਼ਨ ਕੀ ਹੈ ਆਪਣੀ?
ਮੇਰੀ 8th ਹੈ ਜੀ।
ਅੱਛਾ, 8th।
ਹਾਂਜੀ।
ਤੇ ਮਤਲਬ ਇਹ ਸਲਾਹ ਕਿਹਨੇ ਦਿੱਤੀ ਵੀ ਤੁਸੀਂ ਆਪ ਦਾ ਬਿਜ਼ਨਸ ਕਰੋ, ਕਿਸੇ ਦੇ ਥੱਲੇ ਲੱਗਣਾ ਹੋਣਾ, ਵੀ ਕਿਸੇ ਦੇ ਆਪਾਂ ਨੀਚੇ ਕੰਮ ਕਰਾਂਗੇ ਤਾਂ ਉਹ ਵੱਖਰੀ ਗੱਲ ਹੈ, ਤੇ ਇੱਕ ਆਪਣਾ ਬਿਜ਼ਨਸ ਹੁੰਦਾ, ਆਪ ਦਾ ਹੁੰਦਾ, ਮਾਲਕ ਵੀ ਆਪ ਹੁੰਦੇ ਆ ਨਾ।
ਹਾਂਜੀ ਹਾਂ।
ਤੇ ਕਿਹਨੇ ਸਲਾਹ ਦਿੱਤੀ ਤੁਹਾਨੂੰ?
ਮੈਂ 12 ਸਾਲ ਦੀ ਉਮਰ 'ਚ ਕੰਮ ਲੱਗਿਆ ਸੀ ਜੀ।
ਅੱਛਾ ਜੀ।
12 ਸਾਲ ਦੀ ਉਮਰ 'ਚ ਕੰਮ ਲੱਗ ਕੇ ਮੈਂ 2023 'ਚ ਹਟਿਆ ਸੀਗਾ।
ਅੱਛਾ।
ਤੇ ਮੈंने ਸੋਚਿਆ ਕਿ ਮੈਂ ਆਪਣਾ ਆਪ ਕਰਾਂ ਕੁਛ, ਛੋਟਾ ਹੀ ਹੋਵੇ ਭਾਵੇਂ, ਛੋਟੇ ਸੜਕ 'ਤੇ ਹੀ ਭਾਵੇਂ, ਹੈ ਨਾ ਜੀ।
ਅੱਛਾ ਜੀ। ਨਾ ਨਾ, ਕੋਈ ਕੰਮ ਕਹਿੰਦੇ ਨਾ ਛੋਟਾ ਵੱਡਾ ਨਹੀਂ ਹੁੰਦਾ।
ਹਾਂਜੀ, ਛੋਟਾ ਵੱਡਾ ਤਾਂ ਨਹੀਂ ਹੁੰਦਾ।
ਇਹ ਨਾ ਸੋਚੋ ਤੁਸੀਂ ਵੀ ਮੈਂ ਇਹ ਸੈਟਅਪ ਬਹੁਤ ਵੱਡਾ ਤੁਹਾਡਾ।
ਹਾਂਜੀ। ਹਾਂਜੀ।
ਕਹਿੰਦੇ ਵੀ ਕੰਮ ਮਿਹਨਤ ਦਾ ਹੋਵੇ, ਉਹ ਜ਼ਰੂਰ ਹੈ, ਕਰਨਾ ਚਾਹੀਦਾ ਬੰਦੇ ਨੂੰ, ਸ਼ਰਮ ਵਾਲੀ ਗੱਲ ਨਹੀਂ ਕੋਈ ਹੁੰਦੀ।
ਇਹ ਤੇ ਹਾਂਜੀ।
ਤੁਸੀਂ ਮਿਹਨਤ ਕਰ ਰਹੇ ਹੋ।
ਹਾਂਜੀ।
ਚੋਰੀ ਯਾਰੀ ਮਿਹਣਾ ਹੁੰਦਾ ਹੈ ਨਾ, ਇਹ ਉਹ ਆਪਣਾ ਗਲਤ ਹੈ ਕੰਮ ਕਹਿ ਸਕਦੇ।
ਮੈਂ ਨਾ ਹਾਂਜੀ।
ਤੇ ਜੋ ਆਪਾਂ ਮਿਹਨਤ ਨਾਲ ਹੁਣ ਕਰ ਰਹੇ ਹੋ ਤੁਸੀਂ, ਮੈਂ ਕਹਿੰਦਾ ਵੈਲ ਐਂਡ ਗੁੱਡ ਹੈ। ਬਾਕੀ ਮੈਂ ਇਹ ਕਹੂੰਗਾ ਵੀ ਤੁਸੀਂ ਇੱਥੇ ਆਪਾਂ ਕਿੰਨੇ ਸਾਲ ਹੋ ਗਏ, ਸਾਲ ਤੋਂ ਜ਼ਿਆਦਾ?
1.5 ਸਾਲ ਹੋ ਗਏ।
1.5 ਸਾਲ ਹੋ ਗਿਆ। ਤੇ ਵਧੀਆ ਆਉਂਦੇ ਆ ਕਸਟਮਰ, ਆਉਂਦੇ ਆ?
ਹਾਂਜੀ, ਵਧੀਆ ਹੁੰਦੇ ਆ, ਮਤਲਬ ਗੁਜ਼ਾਰਾ ਚੱਲ ਰਿਹਾ ਘਰ ਦਾ।
ਅੱਛਾ, ਚੱਲ ਰਿਹਾ ਵਧੀਆ, ਮਤਲਬ ਪਰਮਾਤਮਾ ਦੀ ਮਿਹਰ ਹੈ ਪੂਰੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, ਮੇਰੇ
ਹਾਂ, ਤੁਸੀਂ ਮਤਲਬ ਜਿਹੜੇ ਆਪਣੇ ਪਟਿਆਲਾ ਵਾਸੀ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਐਡਰੈਸ ਵੀ ਦੱਸ ਦਿਓ ਤੇ ਬਾਕੀ ਸਾਰਾ ਦੱਸ ਦਿਓ ਵੀ ਕਿ।
ਬਾਕੀ ਵੱਧ ਤੋਂ ਵੱਧ ਕਸਟਮਰ ਆਉਣ ਕਿ ਸਾਡਾ ਘਰ ਦਾ ਗੁਜ਼ਾਰਾ ਚੱਲੇ।
ਜੀ।
ਅਤੇ ਆਪਾਂ ਮਿਨੀ ਸੈਕਟਰੀਏਟ ਦੇ ਸਾਹਮਣੇ ਬੱਤੀਆਂ ਦੇ ਕੋਲ ਲਾਇਆ ਹੋਇਆ ਆਪਣਾ ਸਟੋਲ, ਬੱਸ ਸਟੈਂਡ ਦੇ ਮਤਲਬ ਕਿ ਥੱਲੇ ਬਾਹਰ।
ਹਾਂਜੀ ਜੀ। ਟਾਈਮਿੰਗ ਦੱਸ ਦਿਓ ਵੀਰ ਜੀ, ਕਿੰਨੇ ਤੋਂ ਕਿੰਨੇ?
ਟਾਈਮਿੰਗ ਆਪਣਾ 10:30 ਤੋਂ 4, 4:30।
ਅੱਛਾ, ਮਤਲਬ ਕਿਸੇ ਕੋਲੇ ਮਤਲਬ 10 ਰੁਪਈਏ ਮੰਨ ਲਓ ਘੱਟ ਹੈ ਕੋਈ, ਮਤਲਬ ਤੁਹਾਡੇ ਕੋਲੇ 50 ਰੁਪਈਏ ਲੈ ਕੇ ਆ ਗਿਆ ਵੀ ਮੈਨੂੰ ਖਾਣਾ ਕੋਈ ਮਤਲਬ ਗਰੀਬ ਜਿਹਦੇ ਕੋਲ ਮੰਨ ਲਓ ਕਈ ਵਾਰ ਪੈਸੇ ਹੀ ਨਾ ਹੋਣ, ਕਿਸੇ ਦਾ ਬਟੂਆ ਚੋਰੀ ਹੋ ਗਿਆ, ਤੇ ਵੀ ਮੈਂ ਤੁਹਾਨੂੰ ਗੂਗਲ ਕਰ ਦੂੰਗਾ ਜੀ, ਇਹ ਕਰ ਦੂੰਗਾ, ਘਰੇ ਜਾ ਕੇ ਆਉਂਦੇ ਹੈਗੇ ਜੀ?
ਹਾਂਜੀ। ਹਾਂ, ਮੇਰੇ ਕੋਲ ਆਉਂਦੇ ਆ ਕਈ, ਮੈਂ ਖਵਾ ਦੇਣਾ, ਪਰ ਜੇ ਕਹਿੰਦੇ ਨਾ ਕਿ ਮੈਂ ਪੈਸੇ ਦੇ ਜਾਂਗਾ, ਪਰ ਉਹ ਆਉਂਦੇ ਨਹੀਂ।
ਹਾਂਜੀ ਹਾਂਜੀ।
ਪਰ ਆਪਾਂ ਨੂੰ ਕੋਈ ਉਹ ਚੱਕਰ ਨਹੀਂ ਕਿ ਆਪਾਂ ਨੂੰ ਇਹ ਖੁਸ਼ੀ ਹੈ ਕਿ ਆਪਾਂ ਉਹਦਾ ਢਿੱਡ ਭਰਤਾ ਜੀ।
ਵਾਹ ਜੀ ਵਾਹ, ਕਿੰਨੀ ਵਧੀਆ ਗੱਲ ਦੱਸੀ ਇਹਨਾਂ ਨੇ। ਮਤਲਬ ਇਹ ਇੱਕ ਤਰ੍ਹਾਂ ਦਾ ਢਿੱਡ ਭਰਦੇ ਨੇ ਤੇ ਬਾਕੀ ਇਹ ਹੈ ਵੀ ਫਰੈਸ਼ ਐ ਮਿਲੂਗਾ ਤੁਹਾਨੂੰ ਵੀ ਘਰ ਦੀ ਰਸੋਈ ਦੇ ਵਿੱਚ ਤੁਸੀਂ ਜਿਵੇਂ ਆਪਣੇ ਬਣਦੀ ਹੈ ਰੋਟੀ, ਸੇਮ ਉਵੇਂ ਬਣਦੀ ਹੈ, ਆਪਾਂ ਦਿਖਾਇਆ ਵੀ ਤੁਹਾਨੂੰ। ਬਾਕੀ ਬਾਈ ਜੀ ਨੂੰ ਮੈਂ ਇਹ ਗੱਲ ਕਹੂੰਗਾ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਮੇਰੇ ਕੋਲ ਆਉਂਦੇ ਵੀ ਹੈ ਤੇ ਐਂ ਖਾ ਕੇ ਚਲੇ ਜਾਂਦੇ ਹੈ, ਕੋਈ ਗੱਲ ਨਹੀਂ, ਖਾ ਕੇ ਜਾਓ, ਪਰ ਪੈਸੇ ਉਹਨਾਂ ਨੂੰ ਨਾ, ਜੇ ਤੁਹਾਡੇ ਮਾੜੇ ਟਾਈਮ ਵੇਲੇ ਕੋਈ ਮਦਦ ਕਰਦਾ, ਤੁਸੀਂ ਉਹਨਾਂ ਨੂੰ ਰਿਟਰਨ ਕਰ ਦਿਓ ਗੂਗਲ ਪੇ ਕਰਕੇ, ਜਾਂ ਤੁਸੀਂ ਕਦੇ ਗੇੜਾ ਲੱਗਦਾ ਤੁਸੀਂ ਫੜਾ ਜਾਓ, ਠੀਕ ਹੈ ਨਾ? ਹੋਰ ਬਾਈ ਜੀ, ਵਧੀਆ ਚੱਲਦੀ ਹੈ ਲਾਈਫ?
ਹਾਂਜੀ, ਵਧੀਆ ਚੱਲਦੀ, ਬਸ ਗੁਰੂ ਮਹਾਰਾਜ ਦੀ ਕਿਰਪਾ
ਘਰ 'ਚ ਕੌਣ ਕੌਣ ਨੇ?
ਹੈ। ਮੇਰੇ ਮਦਰ ਹੈ ਜੀ, ਮੈਂ ਆ ਅਤੇ ਮੇਰੇ ਮਾਮਾ ਜੀ ਹੈ, ਉਹ ਥੋੜ੍ਹੇ ਸੈਪਰੇਟ ਰਹਿੰਦੇ।
ਅੱਛਾ ਜੀ, ਓਕੇ।
ਹਾਂਜੀ।
ਸਿਸਟਰ ਹੈਗੇ?
ਹਾਂਜੀ, ਉਹਨਾਂ ਦੀ ਮੈਰਿਡ ਹੋ ਗਈ, ਮੈਰਿਡ ਹੈ।
ਅੱਛਾ ਅੱਛਾ, ਇੱਕ ਇੱਕ ਦੋ?
ਵਨ।
ਵਨ। ਅੱਛਾ, ਤੁਹਾਡੀ?
ਮੇਰੀ ਮੈਰਿਡ ਨਹੀਂ, ਮੈਂ ਹਲੇ 27 ਸਾਲ ਹੈ ਮੇਰੀ ਉਮਰ।
ਅੱਛਾ ਅੱਛਾ।
ਹਲੇ ਮੈਂ ਸੋਚ ਰਿਹਾ ਕੁਝ ਸੈਟਅਪ ਕਰ ਲਈਏ ਥੋੜ੍ਹਾ।
ਹਾਂ, ਸਹੀ ਗੱਲ, ਕਿਉਂਕਿ ਜਦੋਂ ਆਪਾਂ ਨਾ ਸਭ ਕੋਈ ਅਚੀਵਮੈਂਟ ਹੋ ਪਹੁੰਚ ਜਾਂਦੇ ਹਾਂ ਤਾਂ ਉਦੋਂ ਬਾਅਦ ਆਪਣਾ ਮੈਰਿਜ ਕਰ ਲਈ, ਉਹਦਾ ਕੋਈ ਪ੍ਰੋਬਲਮ ਨਹੀਂ ਹੁੰਦੀ, ਹੈ ਨਾ?
ਹਾਂਜੀ ਹਾਂ।
ਅਤੇ ਇੱਕ ਮੈਂ ਹੋਰ ਉਦਾਹਰਨ ਦਊਂਗਾ। ਇੱਕ ਆਪਣਾ ਤੁਸੀਂ ਦੇਖਿਆ ਹੋਣਾ ਜਿਹੜਾ ਉਹ ਆ, ਬਜ਼ੁਰਗ ਤੋਂ ਜਦੋਂ ਛੋਟੇ ਤੋਂ ਜਿਹੜੇ ਆਪਣੇ ਹੈਗੇ KFC ਵਾਲੇ, ਉਹ ਬਜ਼ੁਰਗ ਹੋ ਕੇ ਫੇਰ ਹਿੱਟ ਹੋਏ ਸੀਗੇ।
ਹਾਂਜੀ ਹਾਂ। ਹਾਂਜੀ ਹਾਂ।
ਇਹ ਤੁਹਾਨੂੰ ਪਤਾ?
ਹਾਂਜੀ, ਪਤਾ ਹੈ ਜੀ।
ਹਾਂ, ਦੇਖ ਲਓ,
ਉਹਨਾਂ ਨੇ ਰੇਹੜੀ ਲਾਈ ਸੀ ਉਹਨਾਂ ਨੇ ਪਹਿਲਾਂ।
ਦੇਖ ਲਓ, ਉਹਨਾਂ ਤੋਂ ਵੀ ਸਿੱਖਣ ਨੂੰ ਮਿਲਦਾ ਜੀ ਆਪਾਂ ਨੂੰ ਕੋਈ।
ਹਾਂਜੀ, ਬਹੁਤ ਕੁਝ ਮਿਲਦਾ ਜੀ, ਬਸ ਲੋਕਾਂ ਨੂੰ ਸਮਝਣਾ ਚਾਹੀਦਾ।
ਹਾਂ, ਇਹ ਜ਼ਰੂਰੀ ਨਹੀਂ ਹੈ ਵੀ ਆਪਾਂ ਜਵਾਨੀ 'ਚ ਹੀ ਕੋਈ ਵਧੀਆ ਰੈਸਟੋਰੈਂਟ ਜਾਂ ਕੁਝ ਕਰ ਸਕਦੇ ਹਾਂ, ਹੋਟਲ।
ਹਾਂਜੀ ਹਾਂ।
ਬੁਢਾਪੇ 'ਚ ਵੀ ਆਪਾਂ ਇੱਕ ਆਪਣੀ ਫਰੈਂਚਾਈਜੀ ਖੁੱਲ੍ਹ ਜਾਂਦੀਆਂ, ਇਹ ਵੀ ਹੋ ਜਾਂਦਾ, ਪਰ ਜੋ ਕਿਸਮਤ 'ਚ ਲਿਖਿਆ ਹੋਣਾ ਹੈ।
ਹੋ ਜਾਂਦਾ ਜੀ, ਹੋ ਜਾਂਦਾ, ਹਾਂਜੀ, ਜ਼ਰੂਰ।
ਹਨਾ? ਹੋਰ ਕਿਵੇਂ ਲੱਗਿਆ ਅੱਜ ਮਿਲ ਕੇ? ਬਹੁਤ
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਵਾਹ ਜੀ ਵਾਹ, thank you ਜੀ। ਤੇ ਭਾਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ।
ਅੱਜ ਜਸਪ੍ਰੀਤ ਸਿੰਘ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਤੇ ਤੁਸੀਂ ਪਟਿਆਲਾ ਦੇ ਜਿਹੜੇ ਮਿਨੀ ਸੈਕਟਰੀਏਟ ਹੈ, ਉਹਦੇ ਸਾਹਮਣੇ ਆ ਕੇ ਜਦੋਂ ਮਰਜ਼ੀ ਜਸਪ੍ਰੀਤ ਸਿੰਘ ਜੀ ਨੂੰ ਮਿਲੋ ਤੇ 60 ਰੁਪਏ 'ਚ ਤੁਹਾਨੂੰ ਘਰ ਵਾਂਗੂ, ਘਰ ਦੀ ਰਸੋਈ ਵਾਂਗੂ ਮਿਲੂਗਾ ਸਾਰਾ ਕੁਛ। ਤੁਹਾਡੇ ਸਾਹਮਣੇ ਤਵੇ ਦੀ ਰੋਟੀ, ਚੌਲ, ਰਾਜਮਾ, ਕੜ੍ਹੀ, ਸਭ ਕੁਛ ਵਧੀਆ ਮਿਲੂਗਾ। ਤੁਸੀਂ ਆ ਕੇ ਇੱਕ ਵਾਰ ਮੌਕਾ ਜ਼ਰੂਰ ਦਿਓ ਤੇ ਵੀਰ ਜੀ ਕੋਲੇ ਆ ਕੇ ਖਾ ਕੇ ਜ਼ਰੂਰ ਜਾਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਬਾਈ ਜੀ ਹੋਰਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ ਤੇ ਬਹੁਤ ਵਧੀਆ ਇਹਨਾਂ ਦਾ ਸੈਟਅਪ ਲਾਇਆ ਹੋਇਆ, ਜਿਹੜਾ ਨਿੱਕਾ ਜਿਹਾ ਹੀ ਹੈ ਚਾਹੇ।
ਬਾਕੀ ਤੁਹਾਨੂੰ ਦਿਖਾਇਆ ਵੀ ਕੀ ਕੀ ਹੈ ਖਾਣ ਚ।
ਹਾਂ, ਉਹ ਦਿਖਾਇਆ। ਤੇ ਬਾਕੀ ਮਿਨੀ ਸੈਕਟਰੀਏਟ ਦੇ ਸਾਹਮਣੇ, ਪਟਿਆਲਾ ਦੇ ਸਾਹਮਣੇ ਇਹਨਾਂ ਦੀ ਜੋ ਵੀ ਇਹਨਾਂ ਨੇ ਸੈਟਅਪ ਹੈ, ਉਹ ਉੱਥੇ ਹੈ। ਤੁਸੀਂ ਇੱਕ ਵਾਰ ਆ ਕੇ ਜ਼ਰੂਰ ਇਹਨਾਂ ਤੋਂ ਜੋ ਵੀ ਇਹ ਬਣਾਉਂਦੇ ਆ, ਉਹਨਾਂ ਦਾ ਸਵਾਦ ਨਜ਼ਾਰਾ ਆਨੰਦ ਲੈ ਕੇ ਦੇਖੋ। ਬਹੁਤ ਵਧੀਆ ਬਣਾਉਂਦੇ ਆ, ਅਸੀਂ ਵੀ ਖਾ ਕੇ ਆਏ ਹਾਂ ਤੇ ਬਹੁਤ ਵਧੀਆ ਲੱਗਿਆ। ਤੁਸੀਂ ਪਲੀਜ਼ ਇੱਕ ਮੌਕਾ ਤੇ ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਸਬਸਕ੍ਰਾਈਬ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। Thank you, ਸਤਿ ਸ਼੍ਰੀ ਅਕਾਲ।